ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਕ੍ਰਾਸ ਬਾਰਡਰ ਆਰਮ ਸਮਗਲਿੰਗ ਜਿਹੜਾ ਨੈਟਵਰਕ ਹੈ ਔਰ ਮੋਡਿਊਲ, ਉਹ ਬਸਟ ਕੀਤਾ ਗਿਆ, ਡਿਸਮੈਂਟਲ ਕੀਤਾ ਗਿਆ ਸਾਰਾ ਨੈਟਵਰਕ। ਇਹ 'ਚ 6 ਲੋਕ ਗ੍ਰਿਫਤਾਰ ਹੋਏ ਹੈ, 6 ਸਫਿਸਟੀਕੇਟਡ ਪਿਸਟਲ ਤੇ 5,75,000 ਰੁਪਇਆ ਹਵਾਲਾ ਦੀ ਮਨੀ ਹੈ, ਜਿਹੜੀ ਕਿ ਸਮਗਲਰਸ ਨੂੰ ਕ੍ਰਾਸ ਬਾਰਡਰ ਜਿਹੜੀਆਂ ਡਰੋਨ ਰਾਹੀਂ ਪੁਸ਼ ਕਰ ਰਹੇ ਸੀ ਕਨਸਾਈਨਮੈਂਟ, ਉਹਦਾ ਵਾਪਸ ਜਾਣਾ ਸੀਗਾ। ਇਹਦੇ 'ਚ ਜਿਹੜੇ ਰਿਕਵਰੀ ਹੈ 6 ਪਿਸਟਲ ਦੀ, ਉਹਦੇ ਵਿੱਚ ਇੱਕ ਗਲੌਕ ਹੈਗਾ 9 mm, ਤਿੰਨ ਹੈਗੇ PX5 ਜਿਹੜੇ ਕਿ 30 ਬੋਰ ਦੇ ਨੇ, ਇੱਕ ਦੂਸਰਾ 30 ਬੋਰ ਦਾ ਪਿਸਟਲ ਹੈ ਔਰ ਇੱਕ 32 ਬੋਰ ਦਾ ਪਿਸਟਲ ਹੈ। ਔਰ ਜਿਹੜੀ ਹਵਾਲਾ ਮਨੀ ਹੈ 5,75,000, ਇਹ ਵੀ ਰਿਕਵਰ ਹੋਈ ਹੈ। ਇਹਦੇ ਸਭ ਤੋਂ ਪਹਿਲਾਂ ਗ੍ਰਿਫਤਾਰੀ ਸਾਡੇ CIA staff 1 ਦੀ ਟੀਮ ਨੇ ਪ੍ਰਗਟ ਸਿੰਘ ਨੂੰ ਫੜਿਆ, ਵਾਂ ਤਾਰਾ ਸਿੰਘ ਦਾ ਹੈਗਾ, ਥਾਣਾ ਖਾਲੜਾ, ਚੱਕੀ ਦਾ ਕੰਮ ਹੈ ਇਹਦਾ ਪਿੰਡ ਦੇ ਵਿੱਚ। ਇਹ ਤੋਂ ਦੋ ਪਿਸਟਲ ਰਿਕਵਰ ਹੋਏ ਸੀਗੇ। ਉਸ ਤੋਂ ਬਾਅਦ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਫਿਰ ਅਜੇ ਵੀਰ ਫੜਿਆ ਗਿਆ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਚੌਕ ਬਾਬਾ ਸਾਹਿਬ ਦਾ ਰਹਿਣ ਵਾਲਾ ਤੇ ਲੈਬ ਟੈਕਨੀਸ਼ੀਅਨ ਦਾ ਕੰਮ ਕਰਦਾ ਹੈ। ਕਰਨਵੀਰ ਕਰਨ, ਇਹ ਰਾਮ ਤੀਰਥ ਰੋਡ ਦਾ, ਇਹ ਬੇਰੁਜ਼ਗਾਰ ਹੈ। ਉਸ ਤੋਂ ਬਾਅਦ ਇਹ ਫੜਿਆ ਗਿਆ, ਇਹ ਤੋਂ ਰਿਕਵਰੀ ਹੁੰਦੀ ਹੈ। ਸ਼੍ਰੀ ਰਾਮ ਫੜਿਆ ਜਾਂਦਾ। ਉਸ ਤੋਂ ਬਾਅਦ ਰਾਮ ਤੀਰਥ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ, ਇਹਦੀ ਵੀ ਆਪਣੀ ਜਿਹੜੀ ਹੈ ਧੋਬੀ ਦਾ ਕੰਮ ਕਰਦਾ ਹੈ। ਉਸ ਤੋਂ ਬਾਅਦ ਗੱਲ ਸਾਰੀ ਸਾਫ਼ ਹੁੰਦੀ ਹੈ ਕਿ ਮਹਿਕਪ੍ਰੀਤ ਏਲੀਅਸ ਰੋਹਿਤ, ਇਹ ਪੁਤਲੀ ਘਰ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ, ਇਹ ਮੇਨ ਕਿੰਗ ਪਿਨ ਸਾਹਮਣੇ ਆਉਂਦਾ ਹੈ, ਜਿਹੜਾ ਕਿ ਫੋਰਨ ਬੇਸਡ ਹੈਂਡਲਰਸ ਨਾਲ ਇਨ ਟੱਚ ਹੈ ਤੇ ਬਾਰ-ਬਾਰ ਡਰੋਨ ਦੇ ਰਾਹੀਂ ਕਨਸਾਈਨਮੈਂਟਸ, ਚਾਹੇ ਵੈਪਨ ਹੈ ਜਾਂ ਔਰ ਦੂਜਾ ਜਿਹੜੀ ਡਰੱਗਸ ਹੈ ਜਾਂ ਈਵਨ ਹਵਾਲਾ ਦਾ ਜਿਹੜਾ ਨੈਟਵਰਕ ਹੈ, ਇਹਨੂੰ ਮਹਿਕਪ੍ਰੀਤ ਏਲੀਅਸ ਰੋਹਿਤ ਹੀ ਸਾਰਾ ਕਰਦਾ ਹੈ। ਔਰ ਸਾਨੂੰ ਇਹ ਵੀ ਇਨਫੋਰਮੇਸ਼ਨ ਮਿਲੀ ਸੀ ਕਿ ਫਰੈਸ਼ ਕਨਸਾਈਨਮੈਂਟ ਇਹਦੇ ਕੋਲ ਆਈ ਹੈ। ਜਦੋਂ ਮਹਿਕਪ੍ਰੀਤ ਦੇ ਪਿੱਛੇ ਪੁਲਿਸ, ਉਹਨੂੰ ਪਤਾ ਲੱਗ ਗਿਆ ਕਿ ਮੈਨੂੰ ਫੋਲੋ ਕਰ ਰਹੀ ਹੈ ਤੇ ਮੈਨੂੰ ਫੜਨਗੇ, ਇਹ ਪੰਜਾਬ ਛੱਡ ਕੇ ਭੱਜ ਗਿਆ। ਤਾਂ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹਨਾਂ ਨੂੰ ਗੋਆ ਤੋਂ ਗ੍ਰਿਫਤਾਰ ਕੀਤਾ। ਉੱਥੋਂ ਜਦੋਂ ਗ੍ਰਿਫਤਾਰ ਕਰਕੇ ਤੇ ਸਾਰੀ ਇਹ ਟੋਟਲ ਰਿਕਵਰੀ ਜਿਹੜੀ 6 ਪਿਸਟਲਸ ਦੀ ਹੋਈ। ਉਸ ਤੋਂ ਬਾਅਦ ਦਿਨੇਸ਼ ਕੁਮਾਰ, ਜਿਹੜਾ ਆਦਮਪੁਰ ਦਾ ਰਹਿਣ ਵਾਲਾ ਜਲੰਧਰ ਦਾ, ਉਹਨੂੰ ਫੜਿਆ ਗਿਆ 5,75,000 ਜਿਹੜੀ ਹਵਾਲਾ ਮਨੀ ਦੇ ਨਾਲ, ਜਿਹੜੀ ਕਿ ਵਾਪਸ ਉਹ ਲੈ ਕੇ ਜਾਂਦੇ ਸੀ। ਸੋ ਇਸ ਤਰੀਕੇ ਨਾਲ ਜਿਹੜਾ ਨੈਟਵਰਕ ਬਸਟ ਕਰਨਾ ਏਰੀਏ ਦੇ ਵਿੱਚ ਵੱਡਾ ਕ੍ਰਾਈਮ ਵੀ ਟਲਿਆ ਔਰ ਇਹ ਜਿਹੜੇ ਸਫਿਸਟੀਕੇਟਡ ਵੈਪਨ ਨੇ, ਇਹ ਗੈਂਗਸਟਰ ਓਬਲੀਕ ਟੈਰਰਿਸਟ ਦੇ ਹੱਥ ਜਾਣ ਤੋਂ ਬਚ ਗਏ ਆ, ਕਿਉਂਕਿ ਜਿਹੜਾ ਮਹਿਕਪ੍ਰੀਤ ਨੇ ਆਪਣੀ ਇੰਟਰੋਗੇਸ਼ਨ ਦੱਸਿਆ ਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਐਪਸ ਬਦਲ ਬਦਲ ਕੇ ਬਾਹਰਲੇ ਹੈਂਡਲਰਸ ਨਾਲ ਇਹਦੀ ਗੱਲਬਾਤ ਚੱਲਦੀ ਰਹਿੰਦੀ ਸੀ ਔਰ ਉਸ ਤੋਂ ਬਾਅਦ ਉਹਨਾਂ ਦੇ ਦਿੱਤੇ ਹੋਏ ਜਗ੍ਹਾ ਤੇ ਇਹ ਸਮਾਨ ਵੀ ਪਹੁੰਚਾਉਂਦਾ ਰਿਹਾ ਔਰ ਅੱਗੇ ਇੰਪੋਰਟੈਂਟ ਜਿਹੜੇ ਬੰਦੇ ਆ, ਉਹਨਾਂ ਨੂੰ ਅੱਗੇ ਜਾਣਾ ਸੀਗਾ। ਸੋ ਮੈਂ ਸਮਝਦਾ ਵੀ ਜੇ ਸਾਰੇ ਦੇ ਸਾਰੇ 6 ਪਿਸਟਲ ਜੋ ਕਿ ਮਾੜੇ ਅਨਸਰਾਂ ਵਾਸਤੇ ਗਏ ਸੀ, ਉਹਨਾਂ ਦੇ ਫੜੇ ਜਾਣ ਨਾਲ ਵੱਡਾ ਜਿਹੜਾ ਖਤਰਾ ਟਲਿਆ ਏਰੀਏ ਦਾ।